ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਕੇ ਆ ਸਟਾਈਲ, ਤੇਰੀ ਮੰਮੀ ਨੇ ਚਾਰ ਵਾਰੀ ਕਿਹਾ ਤਾਂ।
ਉਮੀਦ ਆ ਸਾਰੇ ਠੀਕ ਹੋ ਤੁਸੀਂ।
ਅਲੇ
ਅੱਜ ਬੜੇ ਦਿਨਾਂ ਬਾਅਦ ਧੁੱਪ ਲੱਗੀ ਆ। ਬੈਠੇ ਸੀ, ਚਾਹ ਪੀਣ ਲੱਗੇ ਸੀ, ਸੋਚਿਆ ਇੱਕ ਨਿੱਕਾ ਜਿਹਾ ਵਲੌਗ ਬਣਾਈਏ। ਪਹਿਲਾਂ ਕੋਸ਼ਿਸ਼ ਕੀਤੀ ਸੀ, ਕੋਸ਼ਿਸ਼ ਫਿਰ ਜਾਰੀ ਆ। ਸੁਣਦੇ ਹੁੰਦੇ ਨਾ ਅਕਸਰ ਵੀਡੀਓ 'ਚ ਕਿ ਤੁਸੀਂ ਧੁੱਪੇ ਬੈਠਿਆ ਕਰੋ, ਅੱਧਾ ਘੰਟਾ ਜ਼ਰੂਰੀ ਹੁੰਦਾ। ਫਿਰ ਅੱਜ ਅਸੀਂ ਧੁੱਪੇ ਬੈਠ ਗਏ, ਪਰ ਅੱਜ ਹਵਾ ਵੈਸੇ ਕਾਫੀ ਚੱਲ ਰਹੀ ਆ। ਸੁਣਿਆ ਵੀ ਮੁਕਤਸਰ 'ਚ ਕਹਿੰਦੇ ਆ ਵੀ ਗੜੇ ਪਏ ਆ। ਬੇਟਾ, ਇਹਨੂੰ ਨੀਚੇ ਕਰੋ। ਹੋਰ ਤੁਸੀਂ ਸੁਣਾਓ, ਤੁਹਾਡੇ ਕਿੱਥੇ ਕਿੱਥੇ ਕਿਹੜੇ ਏਰੀਏ 'ਚ ਧੁੰਦ ਆ, ਕਿਹੜੇ ਏਰੀਏ 'ਚ ਵਧੀਆ ਮੌਸਮ ਠੀਕ ਆ? ਅੱਜ ਧੁੱਪ ਲੱਗੀ ਵੀ ਆ। ਸਰਦਾਰ ਸਾਹਿਬ, ਚਾਹ ਵਧੀਆ ਬਣੀ ਹੈ?
ਬੋਲੀ ਸੁਣ।
ਆਲੋ ਬੇਟੇ ਚਾਹ।
Thank you ਮੰਮਾ।
ਜੱਸੀ ਬਣਾਈ ਚਾਹ ਵਧੀਆ ਬਣੀ ਹੈ।
ਪਿੰਨੀ ਨਹੀਂ ਪਈ ਸੀ? ਪਿੰਨੀ ਪਿੰਨੀ
ਪਿੰਨੀਆਂ ਪਈਆਂ, ਪਿੰਨੀ ਖਾਣੀ ਹੈ?
ਪਿੰਨੀ ਖਾਣੀ ਹੈ।
ਪਿੰਨੀ ਖਾਣੀ ਹੈ?
ਹਾਂ, ਮੈਂ ਪਿੰਨੀ ਖਾਣੀ ਅੱਜ, ਲੈ ਕੇ ਆ।
ਜਾਓ ਸਰਗੁਣ ਲੈ ਕੇ ਆਓ, ਪਾਪਾ ਨੇ ਪਿੰਨੀ ਖਾਣੀ ਜੋ।
ਮੰਮਾ ਹੀ ਪਕੜੋ।
ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ। ਆਜੋ ਚਾਹ ਪੀ ਲਓ।
ਸਤਿ ਸ਼੍ਰੀ ਅਕਾਲ ਸੀ ਸਾਰਿਆਂ ਨੂੰ, ਆਜੋ ਚਾਹ ਪੀਏ। ਲਾਈਵ ਕਰਕੇ ਰੱਖ।
ਲਓ ਜੀ ਸਰਗੁਣ, ਹੋਇਆ ਕੀ ਹੈ?
ਹੋਇਆ ਕੀ ਏ?
ਅਸੀਂ ਵੀਡੀਓ ਬਣਾ ਰਹੇ ਸੀਗੇ, ਸਰਗੁਣ ਜੀ ਅੰਦਰ ਚੱਲੇ ਸੀ ਪਿੰਨੀਆਂ ਲੈਣ ਵਾਸਤੇ, ਅੱਗੇ ਉਹ ਸਾਡੇ ਵੱਲ ਦੇ, ਇੱਧਰ ਆਓ, ਆ ਜਾਓ, ਉਹ ਸਾਡੇ ਵੱਲ ਦੇਖ ਰਹੇ ਸੀਗੇ, ਜਾਂਦੇ ਜਾਂਦੇ ਸਿੱਧਾ ਬਾਈਕ 'ਚ ਵੱਜੇ।
ਹੋਇਆ ਕੀ ਏ? ਆਜੋ, ਕੀ ਹੋਇਆ ਏ? ਆਜੋ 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 ਆਜੋ। ਕੀ ਹੋ ਗਿਆ ਏ?
ਨਾਲੇ ਹੱਸ ਰਹੇ ਨਾਲੇ ਰੋ ਰਹੇ। ਇੱਧਰ ਆਓ ਮੇਰੇ ਕੋਲੇ, ਇੱਧਰ ਆਓ ਮੇਰੇ ਕੋਲੇ,
ਕਿੱਥੇ ਵੱਜੀ ਮੇਰੇ ਪੁੱਤ ਦੇ? ਕਿੱਥੇ? ਇੱਥੇ ਉਹ ਵੱਜੀ ਆ, ਵਾਹ ਵਾਹ, ਵੱਜੀ ਇਹਦੇ।
ਇੱਧਰ ਆਓ ਬੇਟੇ, ਮੇਰੇ ਕੋਲੇ ਆਓ। ਚੱਪਲ ਪਾ ਕੇ ਆਉਣਾ ਸੀ ਨਾ। ਓ ਹੋ ਹੋ ਮਾਈ ਗॉड, ਸਾਡੇ ਕਾਕੇ ਦੇ ਵੱਜ ਗਈ।
ਓਏ ਓਏ, ਮੇਰੇ ਸੋਹਣਾ ਜਿਹਾ ਨਹੀਂ, ਮੇਰਾ ਸੋਹਣਾ ਜਿਹਾ ਕਿੱਥੇ ਵੱਜ ਗਈ?
ਓ ਮਾਈ ਗॉड, ਚਲੋ ਕੋਈ ਨਹੀਂ, ਕੋਈ ਨਹੀਂ।
ਓ ਮਾਈ
ਤੁਸੀਂ ਤੁਸੀਂ ਪਿੱਛੇ ਕੀ ਵੇਖ ਰਹੇ ਸੀ?
ਆ ਮੇਰੇ ਸੋਹਣੇ ਦੇ।
ਹੈ?
ਅੱਛਾ, ਚੱਲ ਕੋਈ ਨੀ ਵਿੱਚ।
ਅੱਛਾ, ਚਲ ਸਤਿ ਸ਼੍ਰੀ ਅਕਾਲ ਬੁਲਾ ਦੋ ਜਾਂਦੇ ਜਾਂਦੇ ਕਿਉਂਕਿ ਮੇਰੇ ਸੱਟ
ਸਤਿ ਸ਼੍ਰੀ ਅਕਾਲ।
ਸਾਡੇ ਕਾਕੇ ਦੇ ਸੱਟ ਵੱਜ ਗਈ ਜੀ। ਅੱਜ ਅਸੀਂ ਬੈਠੇ ਧੁੱਪ ਇੰਜੋਏ ਕਰੀ ਜਾਂਦੇ ਸੀ ਹਨਾ ਸਰਗੁਣ, ਪਰ ਇੰਜੋਏ ਕਰਦੇ ਕਰਦੇ ਸਾਨੂੰ ਰੋਣਾ ਆ ਗਿਆ ਹਨਾ।
ਲਓ ਜੀ, ਮੈਂ ਤਾਂ ਪਿੰਨੀਆਂ ਖਾ ਲੀਆਂ, ਜੇ ਤੁਸੀਂ ਵੀ ਖਾਣੀਆਂ ਤੇ ਆ ਜਾਓ।
ਆ ਜਾਓ, ਜਾਓ ਲੈ ਕੇ ਆਓ ਸਰਗੁਣ, ਗੋ ਲੈ ਆਓ, ਜਾਓ ਜਾਓ ਬੇਟੇ
ਚਲੋ ਨਹੀਂ, ਬਸ ਰਹਿਣ ਦੋ। ਮੈंने ਆਪਾਂ ਪਿੰਨੀਆਂ ਖਾ ਲੀਆਂ, ਤੁਸੀਂ ਰਹਿ ਗਏ।
ਨਹੀਂ ਖਾਣੀ ਆ।
ਜਾਓ।
ਹੁਣ ਮੈਨੂੰ ਅੱਜ ਵੀ ਹੁਣ ਨਹੀਂ ਮੇਰੇ ਤੋਂ ਤੁਰਿਆ ਜਾਂਦਾ।
ਚਲੋ ਕੋਈ ਗੱਲ ਨਹੀਂ।
ਚਲੋ ਫਿਰ ਅੱਜ ਰਹਿਣ ਦਿਓ, ਕੈਂਸਲ।
ਆ ਲਓ ਚਾਹ। ਸਰਗੁਣ, ਚਾਹ ਪੀ ਲਈ ਤੁਸੀਂ? ਆ ਲਓ,
ਨਹੀਂ।
ਗਰਮ ਵਾਲੀ ਆ, ਤੁਸੀਂ ਪੀ ਲਓ।
ਗਰਮ ਹੈ।
ਸਿੱਧੀ ਤਰ੍ਹਾਂ ਬੈਠੋ ਉੱਥੇ।
ਚਲੋ ਸਰਗੁਣ, ਵਿਚਾਰ ਸੁਣਾ ਦਿਓ ਫਿਰ, ਵਿਚਾਰ ਸੁਣਾ ਦਿਓ। What are you doing?
Mummy ਆਣਾ ਜਾਂਦਾ ਸੀ।
ਕੀ ਹੈ ਪੁੱਤ, ਠੰਡ ਲੱਗੂਗੀ, ਲਾਉਣਾ ਕਿਤੋਂ?
ਚਲੋ ਬੇਟ ਵੀ ਵੀਡੀਓ ਉਹ ਸੁਣਾ ਦਿਓ ਵਿਚਾਰ ਬੇਟੇ, ਸੁਣਾ ਦਿਓ।
ਲੈ ਪੈ ਰਹਿਣ ਦੋ, ਠੰਡ ਲੱਗੂਗੀ।
ਹਮ
ਇੱਕ ਡੱਡੂ ਨੂੰ ਭਾਵੇਂ ਸੋਨੇ ਡੱਡੂ ਨੂੰ ਭਾਵੇਂ ਸੋ- ਹੀਰੇ ਦੀ ਇੱਟ ਤੇ ਬਿਠਾ ਦੋ, ਛਾਲ ਤਾਂ ਉਹਨੇ ਤਲਾਬ 'ਚ ਹੀ ਮਾਰਨੀ ਆ।
ਸਾਹਮਣੇ ਦੇਖ ਕੇ।
ਹੂੰ very good.
Very good, very ਠੀਕ।
ਮੈਂ ਇੱਕ ਹੋਰ ਵਿਚਾਰ ਸੁਣਾਉਣੀ ਆ ਤੁਹਾਨੂੰ।
ਸੁਣਾਓ ਸੁਣਾਓ।
ਇੱਕ ਹੋਰ ਵਿਚਾਰ।
ਹਮ ਸੁਣਾਓ।
ਕਿਸੇ ਨੇ ਪੁੱਛਿਆ, ਮਿਰਚਾਂ ਕਿਹੜੇ ਮੌਸਮ 'ਚ ਲੱਗਦੀਆਂ ਨੇ?
ਨਹੀਂ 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 ਨਹੀਂ, ਅਸੀਂ ਨਹੀਂ ਇਹ ਵਿਚਾਰ ਸੁਣਨਾ, ਅਸੀਂ ਤਾਂ ਥੱਕ ਗਏ ਤੁਹਾਡਾ ਇਹ ਵਿਚਾਰ ਸੁਣ ਕੇ। ਕੋਈ ਹੋਰ ਵਿਚਾਰ ਸੁਣਾ।
ਮਾਂ ਭਾਵੇਂ ਪੜ੍ਹੀ ਲਿਖੀ ਨਾ ਹੋਵੇ, ਦੁਨੀਆ ਦਾ ਗਿਆਨ ਮਾਂ ਤੋਂ ਹੀ ਮਿਲਦਾ ਹੈ।
ਹੂੰ ਵੈਰੀ ਗੁੱਡ,
ਠੀਕ ਹੈ, ਚਲੋ ਦੱਸੋ ਫਿਰ, ਤੁਹਾਡੇ ਤੋਂ ਤੁਹਾਨੂੰ ਮਾਂ ਤੋਂ ਕਿਹੜਾ ਕਿਹੜਾ ਗਿਆਨ ਮਿਲਿਆ ਇਹ ਦੱਸੋ। ਕੋਈ ਕੋਈ ਵੀ ਤਿੰਨ ਤਿੰਨ ਚੀਜ਼ਾਂ ਦੱਸ ਦਿਓ ਜਿਹੜੀਆਂ ਤੁਹਾਨੂੰ ਤੁਸੀਂ ਮੰਮੀ ਤੋਂ ਸਿੱਖੀਆਂ। ਚਲ ਦੱਸ ਸਰਗੁਣ ਫਿਰ, ਤੁਸੀਂ ਮੰਮਾ ਤੋਂ ਕਿਹੜਾ ਗਿਆਨ ਲਿਆ ਹੈ? ਕੋਈ ਤਿੰਨ ਚੀਜ਼ਾਂ।
ਬੁਰਾ ਨਹੀਂ ਸੋਚਣਾ, ਵੱਡਿਆਂ ਦੀ ਇੱਜ਼ਤ ਕਰਨੀ, ਨਾ ਝੂਠ ਨਹੀਂ ਬੋਲਣਾ।
ਹਾਂ ਹਾਂ,
very good.
Very good. Follow ਕਰਦੇ ਹੋ? ਅੱਛਾ, ਪੱਕਾ? ਠੀਕ ਹੈ।
ਐਂ ਦੱਸੋ, ਹੋਮਵਰਕ ਹੋ ਗਿਆ? ਛੁੱਟੀਆਂ ਦਾ ਕੰਮ ਹੋ ਗਿਆ? ਕਿੰਨਾ ਰਹਿ ਗਿਆ?
ਥੋੜਾ ਜਿਹਾ ਹੀ ਤਾਂ ਪਿਆ।
ਅੱਜ ਹੀ ਕਰਨ ਲੱਗੇ ਹੋ? ਚੱਲ ਮੇਰੇ ਪੁੱਤ ਨੇ ਕਰ ਲੈਣਾ ਵੈਸੇ, ਇੱਕ ਦੋ ਦਿਨਾਂ 'ਚ ਹੀ ਕਰ ਲੂ।
ਹਾਂ, ਤੁਹਾਡਾ ਵਾਈਫਾਈ ਦਾ ਕੰਮ ਕਿਵੇਂ ਚੱਲੀ ਜਾਂਦਾ?
ਠੀਕ ਆ, ਵਧੀਆ ਚੱਲਿਆ ਬਸ, ਆਉਂਦਾ ਚੱਲ।
ਜਾਣਾ ਅੱਜ ਕੰਮ ਤੇ?
ਤੁਹਾਡੀਆਂ ਕਲਾਸਾਂ ਦੱਸੋ ਕਿੰਨੀਆਂ ਰਹਿ ਗਈਆਂ?
ਹੋ ਗਈਆਂ ਸਾਰੀਆਂ।
ਮੰਮਾ, ਮੰਮਾ, ਚਾਹ।
ਫੋਨ ਕਰ ਲੂੰ ਬੇਅੰਤ ਨੂੰ।
ਵਲੌਗ ਬਣਾਉਣ ਵਾਸਤੇ ਜੋ ਵੀ ਸੁਜੈਸ਼ਨਸ ਹੁੰਦੀਆਂ ਨੇ ਸਾਨੂੰ ਜ਼ਰੂਰ ਦਿਆ ਕਰੋ, ਸਾਨੂੰ ਵੱਲ ਨਹੀਂ ਆਉਂਦਾ ਹਜੇ, ਹੈਨਾ?
ਹੈਲੋ ਹੈਲੋ, ਆ ਚਲੀਏ ਤੇ ਉਥੋਂ ਚੱਕ ਲਈ ਤਾਰ ਫਿਰ।
ਮੰਮਾ, ਗਰਮ ਬਹੁਤ ਹੈ।
ਗਰਮ ਹੈ।
ਠੀਕ ਹੈ, ਗਿਆ ਮੈਂ ਤੂੰ?
ਚਲੋ ਸਾਰੇ ਭੈਣ ਭਰਾਵਾਂ ਨੂੰ ਆਪਣੇ ਪੌਦੇ ਦਿਖਾ ਕੇ ਲਿਆਓ, ਜਾਓ
ਚੱਲ ਠੀਕ ਹੈ।
ਕੀ?
ਹਾਂ, ਨਰਸਰੀ ਵਾਲੇ ਦੇ।
ਪੌਦੇ।
ਪੌਦੇ? ਚਲੋ ਠੀਕ ਹੈ।
ਲੈ ਮੇਰਾ ਸਰ ਗਿਆ।
ਅੱਜ ਮੈਂ ਤੁਹਾਨੂੰ ਸਾਰੇ ਆਪਦੇ ਪੌਦੇ ਵਿਖਾਵਾਂਗੀ।
ਚਲੋ ਵਧੀਆ, ਨਹੀਂ ਜਾਣਾ।
ਨਹੀਂ ਆਣਾ, ਉਹ ਗਿਆ ਪਿਆ ਬੇਅੰਤ, ਤਾਰ ਹੀ ਚੱਕ ਲਿਆਉਣੀ ਤਾਂ ਮੈਂ ਚੱਕ ਲਿਆਉਂਗਾ।
ਅੱਛਾ, ਉਤਾਰ ਲਓ ਬਸ, ਧਿਆਨ ਨਾਲ ਫੋਨ। ਪਹਿਲਾਂ ਮੇਰੇ ਕੋਲ ਲਿਆ।
ਮੈਂ ਆਪਣੇ ਫੋਨ ਦੀ ਲੁੱਕੀ ਚੋਈ, ਮੈਨੂੰ ਤਾਂ ਆਹੀ ਆਈ ਜਾਂਦਾ।
ਹਾਂ, ਮੈਨੂੰ ਤਾਂ ਉਹੀ ਉਹ ਕਹਿੰਦਾ ਨਾ ਵੀ ਉਦਾਂ ਦਾ ਹੀ ਮੈਂ ਇਹਨੂੰ ਕਲੀਨ ਵੀ ਨਹੀਂ ਕੀਤਾ ਚੰਗੀ ਤਰ੍ਹਾਂ।
ਚਲੋ, ਅੱਜ ਮੈਂ ਤੁਹਾਨੂੰ ਆਪਦੇ ਪੌਦੇ ਵਿਖਾਵਾਂਗੀ।
ਉਰੇ ਬੈਕ ਕੈਮਰਾ ਕਰਕੇ ਸਿਖਾਵਾਂ।
ਓਕੇ ਮਮਾ, ਬੈਕ ਕੈਮਰਾ ਕਰਿਓ ਥੋੜਾ ਜਿਹਾ। ਚਲੋ ਜੀ, ਆ ਇਹ ਸਾਡੇ ਹੈਗੇ ਆ ਅਮਰੂਦ, ਹਜੇ ਵੱਡੇ ਹੋ ਹੀ ਆਂਦੇ
ਉਹੀ ਹੈ।
ਹਾਂ, ਸਰਦੀਆਂ ਨਾ ਸੁੱਕ ਗਈ ਹੁਣ, ਉੱਤੇ ਇੱਕ ਵਧੂ ਬਹੁਤ ਅਸੀਂ ਉਹ ਆਪਣੀ ਤਾਰ ਤੇ ਲੈ ਜਾਂਗੇ, ਤਾਰ ਤੇ ਹੀ ਲੈ ਜਾਂਗੇ
ਆ। ਆ ਦੇਖੋ, ਆ ਵੀ ਛੋਟਾ ਛੋਟਾ ਅਮਰੂਦ।
ਉਹ ਵੱਡਾ ਵੀ ਹੈਗਾ ਓਏ, ਪੱਕਾ ਹੋਇਆ ਸੀ।
ਜਿਹੜਾ
ਆ ਵੀ ਵੇਖਿਆ।
ਬੇਅੰਤ ਨਹੀਂ ਛੱਡਦਾ।
ਮਮਾ ਕਿੱਥੇ ਆ? ਆ ਦੇਖੋ,
ਉਦੋਂ ਪੱਕਾ ਸੀ ਇੱਕ, ਮੈਂ ਉਹਨੂੰ ਤੋੜਦੀ ਆ।
ਆ ਦੇਖੋ, ਆ ਥੋੜਾ ਵੱਡਾ ਹੈ, ਉੱਥੇ ਵੀ ਆ ਵੱਡਾ ਪਿਆ ਹੈ। ਵਾਧੂ ਸਾਰੇ ਵੱਡੇ ਤੇ ਪੱਕੀ ਆਂਦੇ ਆ।
ਇਹਨੂੰ ਇੱਕ ਜਗ੍ਹਾ ਨਾ
ਆ ਸਾਡੇ ਜਾਮਨਾਂ ਦੇ ਬੂਟੇ,
ਬੇਅੰਤ ਦਾ ਮੁੰਡਾ ਨਹੀਂ ਮੁੰਡਾ।
ਮਤਲਬ ਇਹ ਮਤਲਬ ਬੈਂਗਣ। ਆ ਦੇਖੋ ਬੈਂਗਣ,
ਸਾਰੀ ਕਲਾਸਾਂ ਦੇ ਥਰਡ ਵਾਲਿਆਂ ਨੂੰ।
ਬੈਂਗਣ ਕਿੱਡੇ ਸੋਹਣੇ ਸੋਹਣੇ ਬੈਂਗਣ। ਆ ਦੇਖੋ ਬੈਂਗਣਾਂ ਦੇ ਫੁੱਲ ਪਏ।
ਬੱਚਿਆਂ ਦੇ ਬੱਚੇ ਬੱਚੇ ਸਾਨੂੰ ਫੋਲੋ ਕਰ ਲਓ, ਸਾਡੇ ਵੀ ਚੈਨਲ ਤੇ ਉਹ ਥਰਡ ਵਾਲੇ ਮੈਂ ਪੜ੍ਹਨ ਤੋਂ ਵਿਚਾਰ
ਆ ਵੇਖੋ, ਆ ਵੇਖੋ,
ਮੈਡਮ ਤੋਂ ਸਿੱਖੀ ਮੈਂ।
ਵਾਰ ਫੇਰ ਕਰਕੇ ਉੱਤੇ ਟਿਊਸ਼ਨ
ਆ ਜਿਹੜਾ ਪਿਆ ਸਾਡਾ ਆ ਵਾਲਾ,
ਉਹ ਨਰਿੰਦਰ ਸਿੰਘ ਕਪੂਰ ਸਹੀ ਕਹਿੰਦਾ ਸੀ। ਕੋਈ ਗੱਲ ਨਹੀਂ।
ਆ ਪਿਆ ਸਾਡਾ
ਲੂਚੇ ਦਾ ਬੂਟਾ।
ਲੂਚਿਆਂ ਦਾ ਬੂਟਾ। ਇਹ ਇਹਨਾਂ ਇਹਦੇ ਚ ਕੰਡੇ ਬਹੁਤ ਆ, ਮੈਂ ਤੁਹਾਨੂੰ ਕੰਡੇ ਵਿਖਾਉਣੀ ਇਹਦੇ। ਆ ਵੇਖੋ, ਇੱਥੇ ਆ ਕੰਡੇ ਅਸਲ ਚ। ਮੈਂ ਤੁਹਾਨੂੰ ਇਸ ਲੱਕੜੀ ਤੇ ਜ਼ੂਮ ਕਰਦੀ ਆ।
ਚਲੋ ਲਿਆ ਬੇਟੇ,
ਆ ਵੇਖੋ, ਆ ਕੰਡੇ ਬਹੁਤ ਜ਼ਿਆਦਾ ਤਿੱਖੇ ਨੇ।
ਸਰਗੁਣ ਲਿਆ।
ਆ ਹੈ ਸਾਡਾ, ਆ ਤੁਹਾਨੂੰ ਜੋ ਵਿਖ ਹੀ ਰਿਹਾ ਹੈ ਗੰਡਾ, ਗੰਡੇ, ਤੇ ਆ ਹੈ ਮਿਰਚ,
ਫੋਨ ਬੰਦ ਹੋਣ ਵਾਲਾ ਬੇਟੇ, ਬੈਟਰੀ ਲੋ ਹੈ, ਬੈਟਰੀ ਲੋ ਜਮਾ ਹੀ, ਲੈ ਆਓ। ਬੈਟਰੀ ਲੋ ਹੈ।
ਤੇ ਆ ਹੈ ਧਨੀਆ, ਸਾਡਾ ਧਨੀਆ। ਤੇ ਆ ਤੁਹਾਨੂੰ ਜੋ ਸੁੱਕਾ ਜਿਹਾ ਦਿਖਦਾ ਪਿਆ, ਆ ਸਾਡੇ ਅੰਗੂਰ ਹੈ।
ਫੋਨ ਜ਼ਿਆਦਾ ਘੁਮਾਇਆ ਨਾ ਨਾ ਕਰ, ਜ਼ਿਆਦਾ ਫੋਨ ਘੁਮਾਇਆ ਨਾ। ਹੁਣ ਸਾਡੇ ਵੱਲ ਕਰ ਲੈ ਕਿ ਮੰਮੀ ਪਾਪਾ ਕਿੱਥੇ।
ਉਹ ਬੈਠੇ ਮੇਰੇ ਮੰਮਾ ਪਾਪਾ ਜੋ ਹੁਣ ਹੱਸ ਰਹੇ ਨੇ।
ਹਾਂ, ਗੰਦਾ ਬੱਚਾ।
ਇਹ ਸਾਡਾ ਪੂਰਾ ਛੋਟਾ ਜਿਹਾ ਇੱਕ ਗਾਰਡਨ। ਦੇਖੋ,
ਲੈ ਆਓ ਬੇਟੇ, ਫੋਨ ਬੰਦ ਹੋ ਜਾਣਾ
ਆ ਵੇਖੋ, ਤੁਹਾਨੂੰ ਕੀੜਾ ਵਿਖਾਉਣੀ ਮੈਂ। ਆ ਵੇਖੋ, ਆ ਬੈਠਾ ਹੋਇਆ। ਆ ਤੁਹਾਨੂੰ ਜੋ ਸਾਈਡ ਤੇ ਆ ਦਿਖ ਰਹੀ ਹੈ, ਆ ਖਾਲੀ ਹੈ ਥੋੜੀ ਜੀ।
ਸਰਗੁਣ ਲੈ ਆਓ, ਹੁੰਦਾ ਹੀ ਨਹੀਂ। ਸਰਗੁਣ, ਆ ਕੀ ਹੈ?
ਬੜੀ ਛੇਤੀ ਸੁਣਿਆ।
ਚਲੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕਿੰਨਾ ਦੇ ਕਿਵੇਂ ਦਾ ਮੌਸਮ ਆ, ਵੀ ਸਰਕਾਰ ਛੁੱਟੀਆਂ ਕਿਤੇ ਘੱਟ ਨਾ ਕਰਦੇ, ਕਿਹੜੇ ਕਿਹੜੇ ਏਰੀਏ 'ਚ ਧੁੱਪ ਲੱਗੀ ਹੋਈ ਆ।
ਭਰਾਓ।
ਸੋ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਧੰਨਵਾਦ।
ਚਾਹ ਸਵਾਦ ਹੋਈ ਸੀ।
ਮਿਲਦੇ ਆ ਫਿਰ ਕੱਲ ਨੂੰ, ਫਿਰ ਇੱਕ ਨਵਾਂ ਵਲੌਗ ਬਣਾਉਣੇ ਆ। ਠੀਕ ਹੈ ਜੀ, okay, bye bye, take care.